ਸਰ, ਜਦੋਂ ਦੋ ਹਜ਼ਾਰ ਬਾਈ ਕਾਮਨਵੈਲਥ ਗੇਮਸ 'ਚੋਂ ਮੇਰਾ ਮੈਡਲ ਆਇਆ ਸੀ ਤਾਂ ਪੰਜਾਬ ਸਰਕਾਰ ਦੁਆਰਾ ਮੈਨੂੰ ਵਾਅਦਾ ਕੀਤਾ ਗਿਆ ਸੀ ਕਿ ਤੁਹਾਨੂੰ ਸਰਕਾਰੀ ਨੌਕਰੀ ਦੇਵਾਂਗੇ ਤਾਂ ਜੋ ਤੁਸੀਂ ਆਪਣੇ ਫਿਊਚਰ ਨੂੰ ਅੱਗੇ ਸਿਕਿਉਰ ਕਰ ਸਕੋ ਅਤੇ ਆਪਣੀ ਗੇਮ ਨੂੰ ਹੋਰ ਵਧੀਆ ਬਣਾ ਸਕੋ। ਪਰ ਜਿੱਦਾਂ ਪੰਜਾਬ ਸਰਕਾਰ ਨੇ ਮੈਨੂੰ ਵਾਅਦਾ ਕੀਤਾ ਸੀ, ਉਸ ਅਨੁਸਾਰ ਉਹਨਾਂ ਨੇ ਆਪਣਾ ਵਾਅਦਾ ਪੂਰਾ ਨਹੀਂ ਕੀਤਾ, ਜਿਸ ਕਾਰਨ ਮੈਨੂੰ ਅੱਗੇ ਆਪਣੀ ਪ੍ਰੈਕਟਿਸ ਕਰਨ ਅਤੇ ਆਪਣੇ ਆਉਣ ਵਾਲੇ ਕੰਪੀਟੀਸ਼ਨਾਂ ਵਿੱਚ ਬਹੁਤ ਜ਼ਿਆਦਾ ਪ੍ਰੋਬਲਮ ਆ ਰਹੀ ਹੈ। ਮੈਂ ਸਰਕਾਰ ਅੱਗੇ ਬੇਨਤੀ ਕਰਦੀ ਹਾਂ ਕਿ ਆਪਣੇ ਕੀਤੇ ਵਾਅਦੇ ਅਨੁਸਾਰ ਮੈਨੂੰ ਜਲਦੀ ਤੋਂ ਜਲਦੀ ਸਰਕਾਰੀ ਨੌਕਰੀ ਦਿੱਤੀ ਜਾਵੇ ਤਾਂ ਜੋ ਮੈਂ ਆਪਣੇ ਆਉਣ ਵਾਲੇ ਕੰਪੀਟੀਸ਼ਨ ਕਾਮਨਵੈਲਥ ਗੇਮਸ ਲਈ ਵੀ ਵਧੀਆ ਤਿਆਰੀ ਕਰ ਸਕਾਂ।
ਹਾਂ, ਵਾਅਦਾ ਸਾਡੇ ਇੱਥੇ ਸਾਰੇ ਘਰ ਕਰਕੇ ਗਏ ਹਨ ਵੀ ਅਸੀਂ ਨੌਕਰੀ ਦੇਵਾਂਗੇ। ਉੱਦਣ ਤਾਂ ਤੁਹਾਡੇ ਸਾਹਮਣੇ ਸਾਰੇ ਆਏ ਹਨ, ਜੋੜੇ ਮਾਜਰੇ ਵੀ ਆਏ ਸੀ, ਮੀਤ ਹੇਰ ਵੀ ਆਇਆ ਸੀ ਵੀ ਹਾਂ ਨੌਕਰੀ ਅਸੀਂ ਹੁਣ ਇਹਨੂੰ ਵੱਡੀ ਤੋਂ ਵੱਡੀ ਨੌਕਰੀ ਦੇਵਾਂਗੇ। ਸਾਨੂੰ ਇੰਨਾ ਭਰੋਸਾ ਹੋ ਗਿਆ ਵੀ ਸਾਡੇ ਘਰ ਆਏ ਨੇ ਵੀ ਸਾਡੇ ਹੁਣ ਬਾਂਹ ਫੜਨ ਦੇ ਜ਼ਰੂਰ। ਜਦੋਂ ਹੁਣ ਉਹਨਾਂ ਨੇ ਸਾਥ ਹੀ ਨਹੀਂ ਦਿੱਤਾ, ਸਾਡਾ ਵੀ ਮਨ ਟੁੱਟ ਗਿਆ ਵੀ ਮੁਸ਼ਕਲ ਹੁਣ ਨਹੀਂ ਕਰਦੇ।
ਪੰਜਾਬ ਦੀ ਆਮ ਆਦਮੀ ਪਾਰਟੀ ਦੇ ਸਰਕਾਰ ਦੇ ਵੱਲੋਂ ਭਾਵੇਂ ਦਾਅਵੇ ਕੀਤੇ ਜਾ ਰਹੇ ਨੇ ਕਿ ਪੰਜਾਬ ਦੇ ਨੌਜਵਾਨਾਂ ਨੂੰ ਨੌਕਰੀਆਂ ਦਿੱਤੀਆਂ ਜਾ ਰਹੀਆਂ ਨੇ, ਪਰ ਜ਼ਮੀਨੀ ਪੱਧਰ ਤੇ ਪੰਜਾਬ ਦੇ ਨੌਜਵਾਨ, ਖਾਸ ਤੌਰ ਤੇ ਖਿਡਾਰੀ, ਸਰਕਾਰ ਤੋਂ ਕਾਫੀ ਨਾਰਾਜ਼ ਨਜ਼ਰ ਆ ਰਹੇ ਨੇ। ਨਾਭਾ ਦੇ ਪਿੰਡ ਮਹਿਸ ਦੀ ਰਹਿਣ ਵਾਲੀ ਨੌਜਵਾਨ ਵੇਟਲਿਫਟਰ ਹਰਜਿੰਦਰ ਕੌਰ ਨੇ ਪੰਜਾਬ ਸਰਕਾਰ ਵੱਲੋਂ ਕਾਮਨਵੈਲਥ ਗੇਮਜ਼ ਵਿੱਚ ਦੇਸ਼ ਦੇ ਲਈ ਬ੍ਰੌਂਜ਼ ਮੈਡਲ ਜਿੱਤਣ ਤੇ ਨੌਕਰੀ ਦੇਣ ਦੇ ਵਾਅਦੇ ਤੋਂ ਮੁੱਕਰਨ ਦੇ ਦੋਸ਼ ਲਗਾਏ ਨੇ। ਜ਼ਿਕਰਯੋਗ ਹੈ ਕਿ ਹਰਜਿੰਦਰ ਕੌਰ ਨੇ ਬਰਮਿੰਘਮ ਲੰਡਨ ਦੋ ਹਜ਼ਾਰ ਬਾਈ ਦੀਆਂ ਕਾਮਨਵੈਲਥ ਗੇਮਾਂ ਦੇ ਵਿੱਚ ਦੇਸ਼ ਲਈ ਬ੍ਰੌਂਜ਼ ਮੈਡਲ ਜਿੱਤਿਆ ਸੀ। ਮੈਡਲ ਜਿੱਤਣ ਤੋਂ ਬਾਅਦ ਪੰਜਾਬ ਦੇ ਮੌਜੂਦਾ ਮੰਤਰੀ ਮੀਤ ਹੇਅਰ ਅਤੇ ਕੈਬਨਿਟ ਮੰਤਰੀ ਚੇਤਨ ਸਿੰਘ ਜੋੜਾ ਮਾਜਰਾ ਨੇ ਹਰਜਿੰਦਰ ਕੌਰ ਦੇ ਪਿੰਡ ਆ ਕੇ ਉਸ ਦਾ ਸਨਮਾਨ ਕੀਤਾ ਸੀ ਤੇ ਉਸ ਨੂੰ ਵਾਅਦਾ ਕੀਤਾ ਸੀ ਕਿ ਪੰਜਾਬ ਸਰਕਾਰ ਉਸ ਨੂੰ ਨੌਕਰੀ ਜ਼ਰੂਰ ਦੇਵੇਗੀ, ਪਰ ਦੋ ਸਾਲ ਬੀਤ ਜਾਣ ਦੇ ਬਾਵਜੂਦ ਵੀ ਸਰਕਾਰ ਨੇ ਹਾਲੇ ਤੱਕ ਹਰਜਿੰਦਰ ਕੌਰ ਨੂੰ ਨੌਕਰੀ ਨਹੀਂ ਦਿੱਤੀ ਹੈ। ਹਰਜਿੰਦਰ ਕੌਰ ਨੇ ਇਸ ਤੋਂ ਇਲਾਵਾ ਕਾਮਨਵੈਲਥ ਚੈਂਪੀਅਨਸ਼ਿਪ ਅਤੇ ਨੈਸ਼ਨਲ ਗੇਮ ਦੇ ਵਿੱਚ ਵੀ ਕਈ ਵਾਰ ਮੈਡਲ ਪ੍ਰਾਪਤ ਕਰਕੇ ਆਪਣਾ ਲੋਹਾ ਮਨਵਾਇਆ, ਪਰ ਪੰਜਾਬ ਸਰਕਾਰ ਉਸ ਦੀ ਮਿਹਨਤ ਦਾ ਬਣਦਾ ਮਾਣ ਸਨਮਾਨ ਨਹੀਂ ਕਰ ਰਹੀ। ਵੇਟਲਿਫਟਰ ਹਰਜਿੰਦਰ ਕੌਰ ਨੇ ਕਿਹਾ ਕਿ ਪੰਜਾਬ ਸਰਕਾਰ ਤੋਂ ਨਿਰਾਸ਼ ਹੋ ਕੇ ਪੰਜਾਬ ਦੇ ਖਿਡਾਰੀ ਹੋਰ ਸੂਬਿਆਂ ਵਿੱਚ ਖੇਡਣ ਲਈ ਮਜਬੂਰ ਹੋ ਰਹੇ ਨੇ। ਉਸ ਦੇ ਇਲਾਕੇ ਦੇ ਵਿੱਚ ਨੌਜਵਾਨ ਸਰਕਾਰ ਦੀ ਵਾਅਦਾ ਖਿਲਾਫੀ ਦੇ ਖਿਲਾਫ ਕਾਫੀ ਰੋਸ ਜ਼ਾਹਰ ਕਰਕੇ ਖੇਡਾਂ ਤੋਂ ਵੀ ਦੂਰ ਹੋ ਰਹੇ ਨੇ। ਨਾਭਾ ਤੋਂ ਜਤਿੰਦਰ ਕੁਮਾਰ ਦੀ ਰਿਪੋਰਟ, The Air TV ਅਤੇ ਪੰਜਾਬ ਹਰਿਆਣਾ ਲਾਈਵ ਦੇ ਲਈ।
ਸਰ, ਜਦੋਂ ਦੋ ਹਜ਼ਾਰ ਬਾਈ ਕਾਮਨਵੈਲਥ ਗੇਮਸ 'ਚੋਂ ਮੇਰਾ ਮੈਡਲ ਆਇਆ ਸੀ ਤਾਂ ਪੰਜਾਬ ਸਰਕਾਰ ਦੁਆਰਾ ਮੈਨੂੰ ਵਾਅਦਾ ਕੀਤਾ ਗਿਆ ਸੀ ਕਿ ਤੁਹਾਨੂੰ ਸਰਕਾਰੀ ਨੌਕਰੀ ਦੇਵਾਂਗੇ ਤਾਂ ਜੋ ਤੁਸੀਂ ਆਪਣੇ ਫਿਊਚਰ ਨੂੰ ਅੱਗੇ ਸਿਕਿਉਰ ਕਰ ਸਕੋ ਅਤੇ ਆਪਣੀ ਗੇਮ ਨੂੰ ਹੋਰ ਵਧੀਆ ਬਣਾ ਸਕੋ। ਪਰ ਜਿੱਦਾਂ ਪੰਜਾਬ ਸਰਕਾਰ ਨੇ ਮੈਨੂੰ ਵਾਅਦਾ ਕੀਤਾ ਸੀ, ਉਸ ਅਨੁਸਾਰ ਉਹਨਾਂ ਨੇ ਆਪਣਾ ਵਾਅਦਾ ਪੂਰਾ ਨਹੀਂ ਕੀਤਾ, ਜਿਸ ਕਾਰਨ ਮੈਨੂੰ ਅੱਗੇ ਆਪਣੀ ਪ੍ਰੈਕਟਿਸ ਕਰਨ ਅਤੇ ਆਪਣੇ ਆਉਣ ਵਾਲੇ ਕੰਪੀਟੀਸ਼ਨਾਂ ਵਿੱਚ ਬਹੁਤ ਜ਼ਿਆਦਾ ਪ੍ਰੋਬਲਮ ਆ ਰਹੀ ਹੈ। ਮੈਂ ਸਰਕਾਰ ਅੱਗੇ ਬੇਨਤੀ ਕਰਦੀ ਹਾਂ ਕਿ ਆਪਣੇ ਕੀਤੇ ਵਾਅਦੇ ਅਨੁਸਾਰ ਮੈਨੂੰ ਜਲਦੀ ਤੋਂ ਜਲਦੀ ਸਰਕਾਰੀ ਨੌਕਰੀ ਦਿੱਤੀ ਜਾਵੇ ਤਾਂ ਜੋ ਮੈਂ ਆਪਣੇ ਆਉਣ ਵਾਲੇ ਕੰਪੀਟੀਸ਼ਨ ਕਾਮਨਵੈਲਥ ਗੇਮਸ ਲਈ ਵੀ ਵਧੀਆ ਤਿਆਰੀ ਕਰ ਸਕਾਂ। ਕਾਮਨਵੈਲਥ ਬਾਈ ਦੇ ਵਿੱਚ ਜਿਹੜੇ ਬੱਚੇ ਸਾਡੇ ਨਾਲ ਅਦਰ ਸਟੇਟ ਵਾਲੇ ਬੱਚੇ ਸੀ, ਉਹਨਾਂ ਨੂੰ ਉਹਨਾਂ ਦੀ ਸਰਕਾਰ ਦੁਆਰਾ ਵਿਦ ਇਨ ਫਾਈਵ ਮੰਥ ਦੇ ਵਿੱਚ ਜੋ ਨੌਕਰੀ ਦਿੱਤੀ ਗਈ ਸੀ ਅਤੇ ਪਰ ਸਾਡੀ ਸਰਕਾਰ ਦੁਆਰਾ ਉਹ ਵਾਅਦਾ ਪੂਰਾ ਨਹੀਂ ਕੀਤਾ। ਏਸ਼ੀਅਨ ਗੇਮਸ ਜਿਹੜੀਆਂ ਹੁਣ ਹੋਈਆਂ ਨੇ, ਉਹਦੇ ਉਸ ਵਿੱਚ ਵੀ ਯੂਪੀ ਸਰਕਾਰ ਨੇ ਜੋ ਗੋਲਡ ਮੈਡਲਿਸਟ ਨੂੰ ਡੀ ਐਸ ਪੀ ਦੀ ਨੌਕਰੀ ਦਿੱਤੀ ਹੈ, ਬਟ ਸਾਡੀ ਸਰਕਾਰ ਦੋ ਸਾਲ ਤੋਂ ਸਾਨੂੰ ਅਜੇ ਤੱਕ ਪ੍ਰੋਮਿਸ ਕਰਕੇ ਪਰ ਪੂਰਾ ਨਹੀਂ ਕੀਤਾ ਗਿਆ ਉਹਨਾਂ ਦੁਆਰਾ।
ਪੰਜਾਬ ਸਰਕਾਰ ਦਾਅਵਾ ਕਰ ਰਹੀ ਵੀ ਅਸੀਂ ਨੌਜਵਾਨਾਂ ਨਾਲ ਖੜੇ ਹਾਂ, ਖੇਡਾਂ ਵੱਲ ਹਾਂ, ਸਿੱਖਿਆ ਤੇ ਧਿਆਨ ਦੇ ਰਹੇ ਹਾਂ। ਕੀ ਲੱਗਦਾ ਵੀ ਅਹ, ਨੌਕਰੀ ਦੇਣ ਨਾਲ ਹੋਰ ਨੌਜਵਾਨ ਨਸ਼ਿਆਂ ਤੋਂ ਦੂਰ ਹੋਣ?
ਬਿਲਕੁਲ ਸਰ, ਜੇਕਰ ਪੰਜਾਬ ਪੰਜਾਬ ਦੇ ਨੌਜਵਾਨਾਂ ਨੂੰ, ਖਿਡਾਰੀਆਂ ਨੂੰ ਜਾਂ ਸਾਰੇ ਬੱਚਿਆਂ ਨੂੰ ਨੌਕਰੀ ਦਿੱਤੀ ਜਾਊਗੀ ਤਾਂ ਬੱਚੇ ਕਿ ਨਸ਼ਿਆਂ ਤੋਂ ਦੂਰ ਜਾ ਕੇ ਆਪਣੇ ਭਵਿੱਖ ਨੂੰ ਹੋਰ ਵਧੀਆ ਬਣਾ ਸਕਣਗੇ। ਮੈਂ ਸਰਕਾਰ ਨੂੰ ਬੇਨਤੀ ਕਰਦੀ ਹਾਂ ਕਿ ਉਹ ਸਾਰੇ ਨੌਜਵਾਨਾਂ ਨੂੰ ਨੌਕਰੀ ਦੇਵੇ ਤਾਂ ਜੋ ਸਾਡਾ ਪੰਜਾਬ ਨਸ਼ਿਆਂ ਤੋਂ ਦੂਰ ਜਾ ਸਕੇ। ਹਾਂਜੀ ਸਰ, ਉਸ ਟਾਈਮ ਜਦੋਂ ਮੈਡਲ ਆਇਆ ਸੀ ਤਾਂ ਸਾਰੇ ਸਾਡੇ ਮਿਨਿਸਟਰ ਘਰ ਆਏ ਸੀ, ਤਾਂ ਉਸ ਟਾਈਮ ਬਹੁਤ ਮਾਣ ਮਹਿਸੂਸ ਹੋਇਆ ਸੀ ਕਿ ਸਾਡੇ ਘਰ ਸਾਰੇ ਮਿਨਿਸਟਰ ਆਏ ਆ, ਵਧੀਆ ਮਹਿਸੂਸ ਹੋ ਰਿਹਾ ਸੀਗਾ। ਪਰ ਉਸ ਟਾਈਮ ਦੇ ਅੱਜ ਦੇ ਟਾਈਮ ਵਿੱਚ ਬਹੁਤ ਫਰਕ ਹੈ। ਜੇ ਅੱਜ ਅਸੀਂ ਕਿਸੇ ਨੂੰ ਮਿਲਣ ਦੀ ਕੋਸ਼ਿਸ਼ ਵੀ ਕਰਦੇ ਹਾਂ ਜਾਂ ਨੌਕਰੀ ਬਾਰੇ ਗੱਲ ਕਰਦੇ ਹਾਂ ਤਾਂ ਸਾਨੂੰ ਟਾਈਮ ਦੇ ਕੇ ਲਾਰਾ ਲਾ ਦਿੰਦੇ ਆ ਕਿ ਅਸੀਂ ਦੋ ਮੰਥ ਤੱਕ, ਪੰਜ ਮੰਥ ਤੱਕ, ਇੰਨੇ ਟਾਈਮ ਤੱਕ ਕਰਾਂਗੇ, ਪਰ ਜਦੋਂ ਵੀ ਗੱਲ ਕਰੀਏ ਤਾਂ ਸਾਨੂੰ ਲਾਰੇ ਹੀ ਮਿਲਦੇ ਆ।
ਵਾਅਦਾ ਕੀਤਾ ਸੀ ਉਹਨਾਂ ਨੇ ਇੱਥੇ?
ਇੱਥੇ ਆ ਕੇ ਉਹਨਾਂ ਨੇ ਕਿਹਾ ਸੀ ਕਿ ਅਸੀਂ ਤੁਹਾਡੀ ਬੇਟੀ ਨੂੰ ਨੌਕਰੀ ਦੇਵਾਂਗੇ ਤਾਂ ਜੋ ਅੱਗੇ ਆਪਣੇ ਕੰਪੀਟੀਸ਼ਨ ਦੀ ਤਿਆਰੀ ਕਰ ਸਕੇ, ਪਰ ਵਾਅਦੇ ਕੀਤੇ ਅਨੁਸਾਰ ਉਹਨਾਂ ਨੇ ਪੂਰਾ ਨਹੀਂ ਕੀਤਾ।
ਬਿਲਕੁਲ ਅਹ, ਤਜਿੰਦਰ, ਲਾਸਟ ਸਵਾਲ, ਜਿਸ ਤਰ੍ਹਾਂ ਕਿ ਅ, ਵਾਅਦੇ ਜ਼ਰੂਰ ਤੁਹਾਡੇ ਨਾਲ ਕੀਤੇ ਗਏ ਸੀ, ਪਰ ਅਗਲਾ ਸਟੈਪ ਹੁਣ ਤੁਹਾਡਾ ਕੀ ਹੋਊਗਾ?
ਮੈਂ ਸਰ ਪ੍ਰੈਕਟਿਸ ਚੱਲ ਰਹੀ ਹੈ ਮੇਰੀ। ਵੈਸੇ ਤਾਂ ਮੈਂ ਬ੍ਰੌਂਜ਼ ਮੈਡਲ ਸੀਗਾ ਮੇਰਾ ਲਾਸਟ ਈਅਰ। ਮੈਂ ਅੱਗੇ ਤਿਆਰੀ ਕਰਨਾ ਸੀ ਕਿ ਮੈਂ ਕਾਮਨਵੈਲਥ ਗੇਮਸ 'ਚ ਗੋਲਡ ਮੈਡਲ ਲੈ ਕੇ ਆਵਾਂ ਤਾਂ ਜੋ ਮੈਂ ਆਪਣੇ ਫਿਊਚਰ ਨੂੰ ਹੋਰ ਵਧੀਆ ਬਣਾ ਸਕਾਂ, ਤਾਂ ਪੰਜਾਬ ਦਾ ਨਾਮ ਹੋਰ ਉੱਚਾ ਕਰ ਸਕਾਂ। ਪਰ ਜਿਸ ਹਿਸਾਬ ਨਾਲ ਸਰਕਾਰ ਸਾਡੀ ਸਪੋਰਟ ਕਰ ਰਹੀ ਹੈ, ਨੌਕਰੀਆਂ ਨੌਕਰੀਆਂ ਨਹੀਂ ਦੇ ਰਹੀ, ਉਸ ਅਨੁਸਾਰ ਸਾਨੂੰ ਲੱਗਦਾ ਨਹੀਂ ਕਿ ਅਸੀਂ ਆਪਣੇ ਅੱਗੇ ਹੋਰ ਜ਼ਿਆਦਾ ਮੈਂ ਗੇਮ ਕਰ ਪਾਵਾਂਗੀ ਅਤੇ ਆਪਣੀ ਤਿਆਰੀ ਕਰ ਪਾਵਾਂਗੀ ਕਾਮਨਵੈਲਥ ਗੇਮਸ ਦੀ।
ਬਿਲਕੁਲ, ਅ, ਕੋਈ ਸਰਕਾਰ ਵੱਲੋਂ ਤੁਹਾਨੂੰ ਫੰਡ ਵਗੈਰਾ ਜਿਹੜੇ ਅਨਾਉਂਸ ਕੀਤੇ ਗਏ ਸੀ, ਉਹ ਤੁਹਾਨੂੰ ਮਿਲੇ ਨੇ? ਕੀ ਫੰਡ ਸੀ ਤੇ ਔਰ ਲੋਕਾਂ ਨੇ ਵੀ ਤੁਹਾਨੂੰ ਬਹੁਤ ਮਦਦ ਕੀਤੀ ਸੀ, ਪ੍ਰਾਈਵੇਟ ਅਦਾਰਿਆਂ ਨੇ?
ਹਾਂਜੀ ਸਰ, ਜਿਹੜੇ ਕਾਮਨਵੈਲਥ ਗੇਮਸ ਦੇ ਪ੍ਰਾਈਜ਼ ਮਨੀ ਸੀ ਉਹ ਸਾਨੂੰ ਜ਼ਰੂਰ ਮਿਲੀ ਹੈ ਸਰ, ਬਟ ਪਰ ਬਾਕੀ ਜੋ ਸਰਕਾਰ ਨੇ ਪ੍ਰੋਮਿਸ ਕੀਤਾ ਸੀ ਕਿ ਅਸੀਂ ਨੈਸ਼ਨਲ ਮੈਡਲ ਲੈ ਕੇ ਆਵਾਂਗੇ ਤਾਂ ਸਾਨੂੰ ਪਰ ਮੰਥ ਸਕਾਲਰਸ਼ਿਪ ਲੱਗੂਗੀ ਸੋਲਾਂ ਹਜ਼ਾਰ, ਉਸ ਉਹ ਪ੍ਰੋਮਿਸ ਕੀਤੇ ਨੂੰ ਵੀ ਸਰ ਇੱਕ ਸਾਲ ਹੋ ਗਿਆ, ਪਰ ਉਹ ਵੀ ਪ੍ਰੋਮਿਸ ਸਰਕਾਰ ਦੁਆਰਾ ਪੂਰਾ ਨਹੀਂ ਕੀਤਾ ਗਿਆ।
ਜੇ ਇਹਨੂੰ ਨੌਕਰੀ ਮਿਲ ਜਾਂਦੀ, ਜਵਾਕ ਆ ਸਾਡੇ ਪਿੰਡੋਂ ਹੀ ਬਹੁਤ ਉੱਠਣ ਤਿਆਰ ਹੋਏ ਹਨ ਵੀ ਇਹਨੂੰ ਕੁੜੀ ਨੂੰ ਨੌਕਰੀ ਮਿਲ ਗਈ ਰਜਿੰਦਰ ਕੌਰ ਨੂੰ, ਅਸੀਂ ਵੀ ਖੇਡਾਂ 'ਚ ਜਾਈਏ। ਪਰ ਹੁਣ ਇਹਨੂੰ ਵੇਖ ਕੇ ਸਾਰੇ ਜਿਹੜੇ ਜਵਾਕ ਜਾਂਦੇ ਨੇ ਉਹ ਵੀ ਹਟਦੇ ਜਾਂਦੇ ਨੇ, ਵੀ ਜਿੰਨੇ ਆ ਸਾਡੇ ਥੂਈ ਜਾਂਦੇ ਨੇ ਉਹ ਵੀ ਹਟ ਗਏ ਨੇ ਵੀ ਇਹਨੂੰ ਨੌਕਰੀ ਨਹੀਂ ਮਿਲੀ, ਅਸੀਂ ਕੀ ਇੰਨਾ ਖਰਚਾ ਕਰਕੇ ਕਰਾਂਗੇ। ਵੀ ਇਹਦਾ ਹੁਣ ਖਰਚਾ ਬਹੁਤ ਹੋ ਰਿਹਾ, ਤੀਹ ਪੈਂਤੀ ਹਜ਼ਾਰ ਰੁਪਇਆ ਮਹੀਨੇ ਦਾ ਘਰੋਂ ਖਾ ਰਹੀ ਹੈ। ਦੱਸੋ ਜਿਹੜਾ ਇਹਨੂੰ ਪੈਸੇ ਮਿਲੇ ਹੁਣ ਉਹ ਤੇ ਖਾ ਲੈ ਨੇੜੇ ਲੱਗ ਗਏ ਨੇ, ਬਾਅਦ ਚ ਅਗਾਂਹ ਕੀ ਕਰੇਗੀ, ਤਿਆਰੀ ਕਿੱਥੋਂ ਕਰ ਲੇਗੀ ਇਹ?
ਵਾਅਦਾ ਕੀਤਾ ਸੀ ਮੰਤਰੀਆਂ ਨੇ?
ਹਾਂ, ਵਾਅਦਾ ਸਾਡੇ ਇੱਥੇ ਸਾਰੇ ਘਰ ਕਰਕੇ ਗਏ ਹਨ ਵੀ ਅਸੀਂ ਨੌਕਰੀ ਦੇਵਾਂਗੇ। ਉੱਦਣ ਤਾਂ ਤੁਹਾਡੇ ਸਾਹਮਣੇ ਸਾਰੇ ਆਏ ਹਨ, ਜੋੜੇ ਮਾਜਰੇ ਵੀ ਆਏ ਸੀ, ਮੀਤ ਹੇਰ ਵੀ ਆਇਆ ਸੀ ਵੀ ਹਾਂ ਨੌਕਰੀ ਅਸੀਂ ਹੁਣ ਇਹਨੂੰ ਵੱਡੀ ਤੋਂ ਵੱਡੀ ਨੌਕਰੀ ਦੇਵਾਂਗੇ।
ਸਾਨੂੰ ਇੰਨਾ ਭਰੋਸਾ ਹੋ ਗਿਆ ਵੀ ਸਾਡੇ ਘਰ ਆਏ ਨੇ, ਵੀ ਸਾਡੇ ਹੁਣ ਬਾਂਹ ਫੜਨ ਦੇ ਜ਼ਰੂਰ। ਜਦੋਂ ਹੁਣ ਉਹਨਾਂ ਨੇ ਸਾਥ ਹੀ ਨਹੀਂ ਦਿੱਤਾ, ਸਾਡਾ ਵੀ ਮਨ ਟੁੱਟ ਗਿਆ ਵੀ ਮੁਸ਼ਕਲ ਹੁਣ ਨਹੀਂ ਕਰਦੇ ਕੁਛ।
ਵਿਧਾਇਕ ਦੇਵਮਾਨ ਨੂੰ ਨਹੀਂ ਮਿਲੀ ਨਾਭੇ?
ਦੇ ਮਾਨ ਤਾਂ ਜਦੋਂ ਜਾਂਦੇ ਉਦੋਂ ਹੀ ਆਖ ਦਿੰਦਾ ਗੱਲ ਦਾ, ਅਗਲੇ ਦਿਨ ਨੂੰ ਨੌਕਰੀ ਦੇਣ ਆਉਣਾ ਮੈਂ ਪਿੰਡ, ਮ- ਮੁੱਖ ਮੰਤਰੀ ਨੇ ਕਹਿ ਤਾ ਅੱਜ ਆਉਣਾ, ਕੱਲ੍ਹ ਆਉਣਾ। ਉਹਦੇ ਕੋਲ ਤੇ ਆਹ ਗੱਲ ਹੈ, ਮੈਂ ਦੋ ਵਾਰੀ ਜਾ ਕੇ ਆਇਆ, ਪਰ ਕੱਲ੍ਹ ਨੂੰ ਤਿਆਰ ਰਹੋ, ਬੰਦੇ ਇਕੱਠੇ ਰੱਖਿਓ, ਮੈਂ ਨੌਕਰੀ ਦੇਣ ਆਉਣਾ। ਮੈਂ ਇਹੀ ਫੇਰ ਸਗੋਂ ਆ ਗਿਆ ਨਾ ਵੀ ਨੌਕਰੀ ਦੇਣ ਆਉਣਾ। ਸਾਨੂੰ ਕੀ ਪਤਾ ਵੀ ਐਂ ਝੂਠਾ ਲਾਰਾ ਹੀ ਲਾ ਦਿੰਦੇ ਨੇ।
ਸਾਡੀ ਭੈਣ ਨੇ ਮਿਹਨਤ ਬਹੁਤ ਕੀਤੀ ਹਰਜਿੰਦਰ ਕੌਰ ਨੇ। ਮੀਤ ਹੇਅਰ ਸਰ ਵੱਲੋਂ ਵੀ ਵਾਅਦਾ ਕੀਤਾ ਗਿਆ ਸੀ ਘਰ ਆ ਕੇ ਵੀ ਨੌਕਰੀ ਜ਼ਰੂਰ ਦਿੱਤੀ ਜਾਏਗੀ ਸਰਕਾਰੀ ਵੱਲੋਂ, ਪਰ ਅੱਜ ਤੱਕ ਡੇਢ ਸਾਲ ਹੋ ਚੱਲਾ ਵੀ ਕੋਈ ਨੌਕਰੀ ਦਾ ਵੀ ਕੋਈ ਬਿਆਨ ਨਹੀਂ ਦਿੱਤਾ ਉਹਨਾਂ ਨੇ। ਅਤੇ ਹੁਣ ਸਖਤ ਮਿਹਨਤ ਕਰਨ ਦੇ ਬਜਾ ਬਾਵਜੂਦ ਵੀ ਹੁਣ ਪਿੰਡ ਦੇ ਮੁੰਡੇ ਇਹ ਚੀਜ਼ ਵੱਲ ਥੋੜ੍ਹਾ ਦੂਰ ਹੋ ਰਹੇ ਨੇ, ਕਿਉਂਕਿ ਜਦੋਂ ਸਾਡੀ ਭੈਣ ਨੇ ਇੰਨੀ ਮਿਹਨਤ ਕੀਤੀ ਹਰਜਿੰਦਰ ਕੌਰ ਨੇ, ਨੌਕਰੀ ਨਹੀਂ ਮਿਲੀ, ਤਾਂ ਪਿੰਡ ਦੇ ਨੌਜਵਾਨ ਪੀੜ੍ਹੀ ਅੱਗੇ ਇਹ ਗੱਲੋਂ ਹੁਣ ਕੰਨੀ ਕਤਰਾਉਂਦੀ ਹੈ ਜੀ।
ਸਰਕਾਰ ਆਪਣੇ ਵਾਅਦੇ ਤੋਂ ਮੁੱਕਰ ਰਹੀ ਹੈ?
ਹਾਂ ਜੀ, ਬਿਲਕੁਲ ਮੁੱਕਰ ਰਹੀ ਹੈ ਜੀ। ਅਤੇ
ਸਰਕਾਰ ਦਾ ਦਾਅਵਾ ਕਰ ਰਹੀ ਵੀ ਚਾਲੀ ਹਜ਼ਾਰ ਨੌ- ਨੌਕਰੀਆਂ ਕੱਢ ਰਹੇ ਹਾਂ ਅਸੀਂ, ਇੰਨੀ ਕੁਛ ਕਰ ਰਹੇ ਹਾਂ, ਲੱਗਦਾ ਕੁਛ?
ਨਹੀਂ ਜੀ, ਬਿਲਕੁਲ ਨਹੀਂ ਜੀ, ਸਰਕਾਰ ਵੱਲੋਂ ਕੋਈ ਝੂਠੇ ਲਾਰੇ ਨੇ ਜੀ ਇਹ। ਬਿਲਕ ਬਲਕਿ ਤਿੰਨ ਚਾਰ ਵਾਰੀ ਮਿਲੇ ਵੀ ਨੇ ਅਤੇ ਨਾਲ ਉਹ ਟਾਈਮਿੰਗ ਦਿੱਤੀ ਗਈ ਹੈ, ਪਰ ਲਾਰਿਆਂ ਨਾਲ ਹੀ ਸਾਰ ਰਹੇ ਨੇ।
ਅੱਜ ਬੋਲਦੇ।
ਕੋਈ ਤੁਹਾਡੇ ਸਾਹਮਣੇ ਮਿਸਾਲ ਹੈ ਹਰਜਿੰਦਰ ਕੌਰ, ਜਿਹੜੀ ਕਿ ਆਲ ਵਰਲਡ ਦੇ ਵਿੱਚ ਜਿਹਦਾ ਨਾਮ ਚੱਲ ਰਿਹਾ ਨੇ, ਖੇਡਾਂ ਦੇ ਵਿੱਚ ਗੋਲਡ ਮੈਡਲ ਲੈ ਕੇ ਆਈ ਸੀ। ਅਤੇ ਮੀਤ ਹੇਅਰ ਸਾਹਿਬ ਇੱਥੇ ਆਏ ਸੀ ਸਾਡੇ ਪਿੰਡ, ਇੱਥੇ ਵਿਸ਼ਵਾਸ ਦਵਾ ਕੇ ਗਏ ਹਨ ਸਾਰੇ ਪਿੰਡ ਦੇ ਸਾਹਮਣੇ ਵੀ ਅਸੀਂ ਬੇਟੀ ਨੂੰ ਅਸੀਂ ਜੋਬ ਦੇਵਾਂਗੇ, ਪਰ ਅੱਜ ਤੱਕ ਕੋਈ ਕਿਸੇ ਨੇ ਸਰਕਾਰ ਨੇ ਬਾਂਹ ਨਹੀਂ ਫੜੀ। ਸਿਰਫ ਨਿਯੁਕਤੀ ਪੱਤਰ ਦੇ ਕੇ, ਨਿਯੁਕਤੀ ਪੱਤਰ ਦੇ ਤੇ ਸਾਰਤਾ ਕਿਸੇ ਨੂੰ, ਸਹੀ ਤਾਂ ਨੌਕਰੀ ਤਾਂ ਮਿਲੀ ਨਹੀਂ ਹਜੇ ਤੱਕ। ਮੇਰਾ ਤੁਹਾਡੇ ਸਾਹਮਣੇ ਹੀ ਰਜਿੰਦਰ ਕੌਰ ਨੂੰ ਕੋਈ ਨੌਕਰੀ ਨਹੀਂ ਮਿਲੀ। ਇਹ ਸਰਕਾਰ ਨੂੰ ਬੇਨਤੀ ਕਰਨੇ ਆ ਵੀ ਤੁਸੀਂ ਵਾਅਦੇ ਕਰ ਦਿੰਦੇ ਹੋ, ਵਾਅਦਿਆਂ ਤੋਂ ਨਾ ਭੱਜੋ। ਜਿਹੜੇ ਬੱਚੇ ਖੇਡ ਕੇ ਆਉਂਦੇ ਨੇ, ਹੁਣ ਹਰਿਆਣੇ ਦੇ ਵਿੱਚ ਸਭ ਤੋਂ ਵੱਧ ਨੌਕਰੀਆਂ, ਸਭ ਤੋਂ ਵੱਧ ਫੰਡ ਹਰਿਆਣਾ ਦਿੰਦਾ। ਕਿਉਂ ਪੰਜਾਬ ਸਰਕਾਰ ਜੇ ਬੱਚਿਆਂ ਦੀ ਬਾਂਹ ਨਹੀਂ ਫੜੇਗੀ ਤਾਂ ਬੱਚੇ ਕਿਵੇਂ ਅੱਗੇ ਜਾਣਗੇ? ਇੱਕ ਥੱਲੜੇ ਲੈਵਲ ਤੋਂ ਆਪਣੇ ਦਮ 'ਤੇ ਕੁੜੀ ਅੱਗੇ ਆਈ ਏ, ਠੀਕ ਹੈ ਨਾ ਜੀ? ਬਹੁਤ ਔਖਾ ਟਾਈਮ ਕੱਢਿਆ ਜੀ ਇਹਨਾਂ ਨੇ। ਹੁਣ ਇਹਨਾਂ ਨੂੰ ਜੇ ਇਹਦੇ ਵਿੱਚ ਇਹਨੂੰ ਨੌਕਰੀ ਨਾ ਮਿਲੇਗੀ ਤਾਂ ਬੱਚਿਆਂ ਦੂਜਿਆਂ ਦਾ ਵੀ ਮਨੋਬਲ ਡਿੱਗੇਗਾ ਜੀ।